ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਰੱਖੜ ਪੁੰਨਿਆ ਦੇ ਤੱਕ ਤੁਸੀਂ ਗੁਰੂ ਘਰ ਤੋਂ ਜੇਕਰ ਇਹ ਚੀਜ਼ ਲਿਆ ਕੇ ਆਪਣੇ ਘਰ ਦੇ ਵਿੱਚ ਰੱਖ ਲੈਂਦੇ ਹੋ ਤਾਂ ਵੇਖ ਲੈਣਾ ਤੁਹਾਡੇ ਘਰ ਵਿੱਚ ਕਿਵੇਂ ਲਹਿਰਾਂ ਬਹਿਰਾਂ ਹੋ ਜਾਣਗੀਆਂ, ਚਾਰਾਂ ਹੀ ਪਾਸਿਆਂ ਤੋਂ ਤੁਹਾਨੂੰ ਸੁੱਖ ਸਮਰਿੱਧੀਆਂ ਮਿਲ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦਾ ਆਸ਼ੀਰਵਾਦ ਹਮੇਸ਼ਾ ਦੇ ਲਈ ਤੁਹਾਨੂੰ ਮਿਲ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਆਪਣੇ ਘਰ ਕਾਰੋਬਾਰ ਦੀ ਬਰਕਤ ਨੂੰ ਵਧਾਉਣ ਦੀ, ਘਰ ਦੀ ਸੁੱਖ ਸ਼ਾਂਤੀ ਨੂੰ ਵਧਾਉਣ ਦੇ ਨੁਕਤਿਆਂ ਬਾਰੇ ਗੱਲ ਕਰਨ ਵਾਲੇ ਹਾਂ ਜੀ। ਕਿਉਂਕਿ ਆਪਾਂ ਅਕਸਰ ਹੀ ਕਈ ਵਾਰ ਕੁਝ ਲੋਕਾਂ ਨੂੰ ਵੇਖਦੇ ਹਾਂ, ਉਹ ਆਪਣੇ ਘਰ-ਬਾਰ ਦੀ ਤਰੱਕੀ, ਬਰਕਤ, ਸੁੱਖ ਸ਼ਾਂਤੀ ਨੂੰ ਲੈ ਕੇ ਬੜੀ ਹੀ ਚਿੰਤਾ ਦੇ ਵਿੱਚ ਰਹਿੰਦੇ ਹਨ ਅਤੇ ਆਪਣੇ ਕਾਰੋਬਾਰ ਦੀ ਬਰਕਤ ਨੂੰ ਵਧਾਉਣ ਦੇ ਲਈ, ਘਰ ਦੀ ਸੁੱਖ ਸ਼ਾਂਤੀ ਨੂੰ ਵਧਾਉਣ ਦੇ ਲਈ ਕਈ ਯਤਨ ਵੀ ਕਰਦੇ ਹੀ ਰਹਿੰਦੇ ਹਨ। ਸਾਧ ਸੰਗਤ ਜੀ, ਕੁਝ ਲੋਕ ਤਾਂ ਪੈਸਾ ਖਰਚ ਕੇ ਪੈਸੇ ਵਧਾਉਣ ਦੇ ਲਈ ਬਹੁਤ ਹੀ ਟੂਣੇ ਟੋਟਕੇ ਉਪਾਅ ਕਰਦੇ ਰਹਿੰਦੇ ਹਨ ਤੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਿ ਸਾਡੇ ਘਰ ਦੇ ਵਿੱਚ ਪੈਸਾ ਤੇ ਬਰਕਤ ਆ ਜਾਵੇ, ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਹਮੇਸ਼ਾ ਦੇ ਲਈ ਬਣ ਜਾਵੇ, ਘਰ ਦੇ ਜੀ ਹਮੇਸ਼ਾ ਹੀ ਤੰਦਰੁਸਤ ਰਹਿਣ। ਇਸੇ ਕਰਕੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨ ਵਾਲੇ ਹਾਂ ਜੀ ਕਿ ਜਿਸ ਦਿਨ ਤੋਂ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਗੱਲਾਂ ਨੂੰ ਅਪਣਾ ਲਵਾਂਗੇ, ਉਸੇ ਦਿਨ ਤੋਂ ਹੀ ਸਾਡੇ ਉੱਤੇ ਇੰਨਾ ਅਸਰ ਹੋਣਾ ਸ਼ੁਰੂ ਹੋ ਜਾਵੇਗਾ ਅਤੇ ਵੱਡੀ ਗੱਲ ਇਹ ਹੈ ਕਿ ਇਹਨਾਂ ਦੇ ਸਾਨੂੰ ਕੋਈ ਵੀ ਪੈਸਾ ਖਰਚ ਨਹੀਂ ਕਰਨਾ ਪਵੇਗਾ। ਇਹ ਕਿਹੜੇ ਨੁਕਤੇ ਹਨ, ਇਹਨਾਂ ਦੇ ਬਾਰੇ ਆਪਾਂ ਤੁਹਾਡੇ ਨਾਲ ਅੱਜ ਸਾਰੀ ਗੱਲਬਾਤ ਸਾਂਝੀ ਕਰਨ ਵਾਲੇ ਹਾਂ ਜੀ। ਇਸ ਕਰਕੇ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ ਜੀ ਕਿ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਭ ਤੋਂ ਪਹਿਲੀ ਗੱਲ ਸਾਧ ਸੰਗਤ ਜੀ ਇਹ ਹੈ ਕਿ ਤੁਸੀਂ ਗੁਰਸਿੱਖ ਹੋ ਅਤੇ ਗੁਰੂ ਘਰ ਜੇਕਰ ਜਾਂਦੇ ਹੋ ਤਾਂ ਗੁਰਬਾਣੀ ਦਾ ਪਾਠ ਕਰਦੇ ਹੋ ਤਾਂ ਫਿਰ ਤੁਹਾਨੂੰ ਕਿਤੇ ਵੀ ਹੋਰ ਜਾਣ ਦੀ ਲੋੜ ਨਹੀਂ ਹੈ, ਕਿਉਂਕਿ ਜਿਹਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਆਪਣਾ ਗੁਰੂ ਹੀ ਮੰਨ ਲਿਆ, ਉਸ ਨੂੰ ਜੋ ਮਿਲਣਾ ਹੈ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਮਿਲਣਾ ਹੈ। ਜੇਕਰ ਅਸੀਂ ਆਪਣੇ ਗੁਰੂ ਦਾ ਦਰ ਛੱਡ ਕੇ ਕਿਤੇ ਹੋਰ ਜਾਂਦੇ ਹਾਂ ਤਾਂ ਫਿਰ ਅਸੀਂ ਬਹੁਤ ਹੀ ਧੱਕੇ ਧੋੜੇ ਆਪਣੀ ਜ਼ਿੰਦਗੀ ਦੇ ਵਿੱਚ ਖਾਂਦੇ ਹਾਂ। ਸਾਧ ਸੰਗਤ ਜੀ, ਸਿੱਖ ਨੂੰ ਹੁਕਮ ਹੈ ਕਿ ਇੱਕ ਹੀ ਧਰਮ ਦਾ ਸਤਿਕਾਰ ਕਰੇ। ਮੇਰੀ ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਹੀ ਤੁਹਾਡਾ ਪਿਆਰ ਹੋਣਾ ਚਾਹੀਦਾ ਹੈ, ਉਹਦੇ ਕੋਲ ਹੀ ਤੁਸੀਂ ਅਰਦਾਸ ਬੇਨਤੀ ਕਰਨੀ ਹੈ।
ਪਾਤਸ਼ਾਹ ਜੀ ਦੇ ਦਰ ਤੇ ਹੀ ਸਿਰਫ ਜਾਣਾ ਹੈ। ਸਿੱਖ ਆਪਣਾ ਗੁਰੂ ਤੇ ਭਰੋਸਾ ਪੱਕਾ ਰੱਖੇ, ਸ਼ਰਧਾ ਉਸ ਦੀ ਪੱਕੀ ਹੋਣੀ ਚਾਹੀਦੀ ਹੈ। ਜੇਕਰ ਸਾਡੀ ਸ਼ਰਧਾ ਤੇ ਭਰੋਸਾ ਪੱਕਾ ਹੋਵੇਗਾ, ਨੇਮ ਪੱਕਾ ਹੋਵੇਗਾ, ਸਾਡੀ ਫਿਰ ਅਰਦਾਸ ਪਰਮਾਤਮਾ ਜੀ ਜ਼ਰੂਰ ਸੁਣ ਲੈਣਗੇ। ਇਸ ਕਰਕੇ ਜੇਕਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਤੁਸੀਂ ਆਪਣਾ ਗੁਰੂ ਮੰਨਦੇ ਹੋ, ਜੇਕਰ ਰੋਜ਼ ਹੀ ਗੁਰੂ ਘਰੇ ਜਾਂਦੇ ਹੋ, ਗੁਰਬਾਣੀ ਦਾ ਪਾਠ ਕਰਦੇ ਹੋ, ਤਾਂ ਆਪਣੇ ਗੁਰੂ ਤੇ ਭਰੋਸਾ ਰੱਖੋ। ਜੋ ਵੀ ਮੰਗਣਾ ਹੈ ਆਪਣੇ ਗੁਰੂ ਤੋਂ ਹੀ ਮੰਗੋ। ਗੁਰਬਾਣੀ ਦਾ ਪਾਠ ਕਰਕੇ, ਗੁਰਬਾਣੀ ਦੀ ਭੇਟਾ ਰੱਖ ਕੇ ਹੀ ਮੰਗਣਾ ਹੈ। ਜੇਕਰ ਜ਼ਿੰਦਗੀ ਦੇ ਵਿੱਚ ਕੋਈ ਮੁਸ਼ਕਿਲ ਦੀ ਘੜੀ ਆ ਵੀ ਜਾਂਦੀ ਹੈ ਤਾਂ ਕੁਝ ਵੀ ਸਮਝ ਜੇਕਰ ਨਹੀਂ ਆ ਰਿਹਾ ਹੁੰਦਾ ਤਾਂ ਗੁਰਬਾਣੀ ਦਾ ਪਾਠ ਕਰਨਾ ਹੈ, ਗੁਰੂ ਸਾਹਿਬ ਤੋਂ ਹੁਕਮਨਾਮਾ ਸਾਹਿਬ ਲੈਣਾ ਹੈ, ਫਿਰ ਆਪਣੇ ਕੰਮ ਨੂੰ ਕਰਨਾ ਹੈ। ਤਾਂ ਵੇਖਣਾ ਸਾਧ ਸੰਗਤ ਜੀ, ਜਦੋਂ ਵੀ ਅਸੀਂ ਇਹ ਨਿਯਮ ਆਪਣੀ ਜ਼ਿੰਦਗੀ ਦੇ ਵਿੱਚ ਪੱਕੇ ਕਰ ਲਵਾਂਗੇ ਤਾਂ ਸਾਡੀ ਜ਼ਿੰਦਗੀ ਦੀ ਸਾਰੀ ਹੀ ਨਿਰਾਸ਼ਾ ਕਿਵੇਂ ਦੂਰ ਹੋਣੀ ਸ਼ੁਰੂ ਹੋ ਜਾਵੇਗੀ। ਮਹਾਰਾਜ ਜੀ ਆਖਦੇ ਹਨ ਕਿ ਜਿਨ੍ਹਾਂ ਘਰਾਂ ਦੇ ਵਿੱਚ ਹਰ ਵੇਲੇ ਕਲੇਸ਼ ਰਹਿੰਦਾ ਹੈ, ਘਰ ਦੇ ਜੀ ਹਰ ਵੇਲੇ ਇੱਕ ਦੂਜੇ ਦੇ ਨਾਲ ਖਿਝੇ ਰਹਿੰਦੇ ਹਨ, ਜਾਂ ਫਿਰ ਘਰ ਦੇ ਵਿੱਚ ਬਿਮਾਰੀ, ਦਲਿੱਦਰ ਬਹੁਤ ਜ਼ਿਆਦਾ ਹੈ, ਮਹਾਂਪੁਰਖ ਜੀ ਆਖਦੇ ਹਨ ਕਿ ਆਪਣੇ ਘਰ ਦੇ ਵਿੱਚ ਸਵੇਰੇ ਸ਼ਾਮ ਗੁਰਬਾਣੀ ਦਾ ਪਾਠ ਕਰੋ। ਗੁਰਬਾਣੀ ਦਾ ਪਾਠ ਤਾਂ ਹਰੇਕ ਮਨੁੱਖ ਦੇ ਲਈ ਕਰਨਾ ਬਹੁਤ ਜ਼ਰੂਰੀ ਹੈ। ਅੰਮ੍ਰਿਤ ਵੇਲੇ ਦਾ ਨਿਤਨੇਮ, ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਅਤੇ ਸੌਣ ਤੋਂ ਤੁਰੰਤ ਪਹਿਲਾਂ ਕੀਰਤਨ ਸੋਹਿਲਾ ਸਾਹਿਬ ਦੀ ਬਾਣੀ ਦਾ ਪਾਠ ਕਰਨਾ ਹੈ। ਜੇਕਰ ਗੁਰਬਾਣੀ ਦਾ ਪਾਠ ਨਹੀਂ ਕਰ ਸਕਦੇ ਤਾਂ ਵਾਹਿਗੁਰੂ ਜੀ ਦਾ ਜਾਪ ਹੀ ਕਰ ਲਓ, moolmanter ਦਾ ਜਾਪ ਕਰ ਲਓ। ਜਿਸ ਤਰੀਕੇ ਦੇ ਨਾਲ ਵੀ ਤੁਸੀਂ ਕਰਨਾ ਚਾਹੋ, ਉਸੇ ਹੀ ਤਰੀਕੇ ਦੇ ਨਾਲ ਆਪਣੇ ਗੁਰੂ ਜੀ ਦੇ ਚਰਨਾਂ 'ਚ ਹਾਜ਼ਰੀ ਲਗਵਾਉਂਦੇ ਹੀ ਰਹੋ। ਹਮੇਸ਼ਾ ਹੀ ਸਵੇਰੇ ਸ਼ਾਮ ਨੂੰ ਗੁਰੂ ਚਰਨਾਂ 'ਚ ਹਾਜ਼ਰੀ ਲਵਾਓ। ਅਤੇ ਜਿਨ੍ਹਾਂ ਘਰਾਂ ਦੇ ਵਿੱਚ ਕਲੇਸ਼ ਰਹਿੰਦਾ ਹੈ, ਘਰ ਵਿੱਚ ਬਿਮਾਰੀ ਰਹਿੰਦੀ ਹੈ ਜਾਂ ਘਰ ਦੀ ਹੋਰ ਕੋਈ ਵੀ ਸਮੱਸਿਆ ਹੈ, ਉਹ ਜਿੰਨਾ ਹੋ ਸਕੇ ਆਪਣੇ ਘਰ ਵਿੱਚ ਗੁਰਬਾਣੀ ਦਾ ਪਾਠ ਲਗਾ ਕੇ ਰੱਖਿਆ ਕਰੋ। ਟੀਵੀ ਤੇ ਲਗਾ ਲੈਣ, ਚਾਹੇ ਮੋਬਾਈਲ ਤੇ ਹੀ ਲਗਾ ਲੈਣ, ਆਪਾਂ ਕੰਮ ਕਾਰ ਕਰਦੇ ਹੋਏ ਨਾਲ ਨਾਲ ਗੁਰਬਾਣੀ ਦਾ ਪਾਠ ਸੁਣ ਸਕਦੇ ਹਾਂ। ਸਾਡੇ ਕੰਨਾਂ ਦੇ ਵਿੱਚ ਗੁਰਬਾਣੀ ਦੀ ਆਵਾਜ਼ ਪੈਂਦੀ ਹੀ ਰਹੇਗੀ। ਮੇਰੀਆਂ ਭੈਣਾਂ ਜਦੋਂ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਹਨ, ਝਾੜੂ ਪੋਚਾ ਲਗਾਉਂਦੀਆਂ ਹਨ, ਸਾਰੇ ਕੰਮ ਕਾਰ ਕਰਦੀਆਂ ਹੋਈਆਂ ਗੁਰਬਾਣੀ ਦਾ ਪਾਠ ਲਗਾ ਸਕਦੀਆਂ ਹਨ। ਕੋਈ ਸ਼ਬਦ ਜੇਕਰ ਤੁਹਾਨੂੰ ਕੰਠ ਨਹੀਂ ਹੈ, ਤੁਸੀਂ ਵਾਹਿਗੁਰੂ ਜੀ ਦਾ ਜਾਪ ਵੀ ਕਰ ਸਕਦੀਆਂ ਹੋ। ਜੇ ਵਾਹਿਗੁਰੂ ਜੀ ਦਾ ਜਾਪ ਨਹੀਂ ਕਰਨਾ, ਜਿਹੜੇ ਵੀ ਹਰ ਵੇਲੇ ਤੁਸੀਂ ਖਿਝੇ ਰਹਿੰਦੇ ਹੋ, ਉਹਨਾਂ ਦੇ ਮਨ ਵੇਖ ਲੈਣਾ, ਜੇਕਰ ਤੁਸੀਂ ਜਾਪ ਕਰੋਗੇ ਤਾਂ ਸ਼ਾਂਤ ਹੋਣੇ ਸ਼ੁਰੂ ਹੋ ਜਾਣਗੇ। ਸਾਡੇ ਅੰਦਰ ਦਾ ਕਲੇਸ਼ ਬਾਹਰ ਆਉਂਦਾ ਹੈ। ਆਪਾਂ ਜਿਹੜੀ ਰਸਨਾ ਦੇ ਨਾਲ ਦੂਜਿਆਂ ਦੇ ਨਾਲ ਲੜਾਈ ਕਰਦੇ ਹਾਂ, ਮਾੜਾ ਬੋਲਦੇ ਹਾਂ, ਇਹ ਸਭ ਕੁਝ ਸਾਡੇ ਅੰਦਰ ਹੀ ਹੁੰਦਾ ਹੈ। ਇਹ ਉਹੀ ਬਾਹਰ ਆਉਂਦਾ ਹੈ ਜੋ ਸਾਡੇ ਅੰਦਰ ਦੇ ਵਿੱਚ ਹੁੰਦਾ ਹੈ। ਜੇਕਰ ਸਾਡੇ ਅੰਦਰ ਦੇ ਵਿੱਚ ਸੁੱਖ ਸ਼ਾਂਤੀ ਹੋਵੇਗੀ, ਈਰਖਾ ਨਹੀਂ ਹੋਵੇਗੀ, ਵੈਰ ਨਹੀਂ ਹੋਵੇਗਾ, ਤਾਂ ਕਲੇਸ਼ ਉੱਥੇ ਆਪਣੇ ਆਪ ਹੀ ਖਤਮ ਹੋ ਜਾਵੇਗਾ। ਉਹ ਲੜਾਈ ਝਗੜੇ ਸਾਡੇ ਫਿਰ ਨਹੀਂ ਹੋਣਗੇ। ਇਸ ਲਈ ਆਪਾਂ ਸਭ ਤੋਂ ਪਹਿਲਾਂ ਕੀ ਕੰਮ ਕਰਨਾ ਹੈ? ਸਭ ਤੋਂ ਪਹਿਲਾਂ ਆਪਣੇ ਮਨ ਨੂੰ ਸ਼ਾਂਤ ਕਰਨਾ ਹੈ, ਆਪਣੇ ਮਨ ਨੂੰ ਗੁਰੂ ਦੇ ਚਰਨਾਂ ਦੇ ਨਾਲ ਜੋੜਨਾ ਹੈ, ਆਪਣੇ ਮਨ ਦੇ ਅੰਦਰ ਗੁਰੂ ਦਾ ਗਿਆਨ ਭਰਨਾ ਹੈ। ਜਿੰਨਾ ਹੀ ਗੁਰੂ ਦਾ ਗਿਆਨ ਸਾਡੇ ਮਨ ਦੇ ਅੰਦਰ ਹੋ ਜਾਵੇਗਾ, ਓਨਾ ਹੀ ਜ਼ਿਆਦਾ ਸਾਡੇ ਘਰ ਦੇ ਵਿੱਚ ਕਲੇਸ਼ ਮਿਟ ਜਾਣਗੇ। ਸਾਡਾ ਮਨ ਬਿਲਕੁਲ ਹੀ ਤੰਦਰੁਸਤ ਹੋ ਜਾਵੇਗਾ, ਨਰੋਇਆ ਹੋ ਜਾਵੇਗਾ। ਜਦੋਂ ਮਨ ਤੰਦਰੁਸਤ ਨਰੋਇਆ ਹੋ ਗਿਆ ਤਾਂ ਵੇਖਣਾ ਸਾਧ ਸੰਗਤ ਜੀ, ਤਨ ਤਨ ਵੀ ਤੰਦਰੁਸਤ ਹੋ ਜਾਵੇਗਾ। ਤਨ ਅਤੇ ਮਨ ਦੋਵੇਂ ਹੀ ਖਿੜੇ ਖਿੜੇ ਰਹਿਣਗੇ, ਚੜ੍ਹਦੀ ਕਲਾ ਵਿੱਚ ਰਹਿਣਗੇ। ਸੋ ਇਹ ਇੱਕ ਨੁਕਤਾ ਤਾਂ ਆਪਣੇ ਘਰ ਦੇ ਵਿੱਚ ਜ਼ਰੂਰ ਅਪਣਾਉਣਾ ਹੈ। ਕਿਸੇ ਵੇਲੇ ਵੀ ਉੱਠਦਿਆਂ ਸਾਰ ਗੁਰਬਾਣੀ ਦਾ ਪਾਠ, ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ, ਸੌਣ ਲੱਗਿਆਂ ਕੀਰਤਨ ਸੋਹਿਲਾ ਸਾਹਿਬ ਦਾ ਪਾਠ ਦੀ ਬਾਣੀ ਹਮੇਸ਼ਾ ਹੀ ਲਗਾਈ ਰੱਖੋ, ਜਾਂ ਫਿਰ ਗੁਰਮੰਤਰ ਜਾਂ moolmanter ਦਾ ਜਾਪ ਆਪਣੇ ਮਨ ਦੇ ਵਿੱਚ ਕਰਦੇ ਹੀ ਰਹੋ। ਫਿਰ ਵੇਖਣਾ ਤੁਸੀਂ ਗੁਰੂ ਸਾਹਿਬ ਜੀ ਦੀ ਐਸੀ ਬਰਕਤ ਘਰ ਵਿੱਚ ਲੈ ਕੇ ਆ ਜਾਓਗੇ ਕਿ ਤੁਹਾਡੇ ਕੋਲੋਂ ਫਿਰ ਸੰਭਾਲਿਆ ਵੀ ਸੰਭਾਲੀ ਨਹੀਂ ਜਾਵੇਗੀ। ਇੱਕ ਵਾਰ ਪੂਰੇ ਭਰੋਸੇ ਦੇ ਨਾਲ ਗੁਰੂ ਵਾਲੇ ਹੋ ਕੇ ਤਾਂ ਵੇਖੋ। ਗੁਰੂ ਸਾਹਿਬ ਜੀ ਤਾਂ ਦਾਤਾਂ ਦੇਣ ਵਾਲੇ ਹਨ, ਸਾਨੂੰ ਬਸ ਦਾਤਾਂ ਲੈਣੀਆਂ ਹੀ ਨਹੀਂ ਆਉਂਦੀਆਂ, ਪਰਮਾਤਮਾ ਦੇ ਕੋਲੋਂ ਮੰਗਣਾ ਹੀ ਨਹੀਂ ਆਉਂਦਾ। ਅਸੀਂ ਇੱਧਰ ਉੱਧਰ ਭਟਕਦੇ ਰਹਿੰਦੇ ਹਾਂ। ਇੱਦਾਂ ਹੀ ਮਹਾਂਪੁਰਖ ਜੀ ਸਮਝਾਉਂਦੇ ਹਨ ਕਿ ਇੱਕ ਵਾਰ ਇੱਕ ਨਗਰ ਦੇ ਵਿੱਚ ਕੋਈ ਸੰਤ ਫਕੀਰ ਜੀ ਰਹਿੰਦੇ ਸਨ। ਉਸ ਸੰਤ ਫਕੀਰ ਦੇ ਕੋਲ ਬਹੁਤ ਸਾਰੇ ਲੋਕ ਆਪਣੀਆਂ ਮੁਸ਼ਕਿਲਾਂ ਪਰੇਸ਼ਾਨੀਆਂ ਨੂੰ ਲੈ ਕੇ ਆਉਂਦੇ ਸਨ, ਇਹਨਾਂ ਦਾ ਹੱਲ ਕਰ ਦਿਓ। ਉਹ ਸੰਤ ਫਕੀਰ ਜੀ ਫਿਰ ਸਭ ਨੂੰ ਇੱਕ ਇੱਕ ਪੁੜੀ ਦਿੰਦੇ ਸਨ, ਕਹਿੰਦੇ ਕਿ ਇਹ ਪੁੜੀ ਲੈ ਜਾਓ ਤੇ ਘਰ ਦੇ ਵਿੱਚ ਰੱਖ ਲਓ, ਤੁਹਾਡੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ। ਪਰ ਕਹਿੰਦੇ ਕਿ ਉਹ ਫਕੀਰ ਜੀ ਨੇ ਆਪਣੇ ਦਰਵਾਜ਼ੇ ਦੇ ਉੱਪਰ ਲਿਖ ਕੇ ਲਗਾਇਆ ਹੋਇਆ ਸੀ ਕਿ ਇੱਥੇ ਸਿੱਖਾਂ ਦਾ ਆਉਣਾ ਮਨ੍ਹਾ ਹੈ। ਕਹਿੰਦੇ ਕਿ ਇੱਕ ਗੁਰਸਿੱਖ ਦੇ ਘਰ ਵਿੱਚ ਬਹੁਤ ਜ਼ਿਆਦਾ ਗਰੀਬੀ ਸੀ। ਉਸ ਸਿੱਖ ਨੂੰ ਜਦੋਂ ਪਤਾ ਲੱਗਾ ਕਿ ਸਾਡੇ ਨਗਰ ਦੇ ਵਿੱਚ ਕੋਈ ਐਸੇ ਫਕੀਰ ਆਏ ਹਨ ਜਿਹੜੇ ਕਿ ਹਰ ਸਮੱਸਿਆ ਦਾ ਹੱਲ ਕਰ ਦਿੰਦੇ ਹਨ, ਉਹ ਸਿੱਖ ਵੀ ਉਸ ਫਕੀਰ ਦੇ ਕੋਲ ਆਇਆ। ਆਪਣੀ ਸਮੱਸਿਆ ਨੂੰ ਦੱਸਣਾ ਉਸਨੇ ਚਾਹਿਆ, ਪਰ ਦਰਵਾਜ਼ੇ ਤੇ ਖੜ੍ਹੇ ਸੇਵਾਦਾਰਾਂ ਨੇ ਉਹਨੂੰ ਅੰਦਰ ਜਾਣ ਤੋਂ ਮਨ੍ਹਾ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਤੁਹਾਨੂੰ ਅੰਦਰ ਜਾਣ ਦੀ ਮਨਾਹੀ ਹੈ। ਆਹ ਵੇਖੋ, ਗੇਟ ਤੇ ਮੋਟੇ-ਮੋਟੇ ਅੱਖਰਾਂ ਵਿੱਚ ਲਿਖਿਆ ਹੋਇਆ ਹੈ ਕਿ ਅੰਦਰ ਸਿੱਖਾਂ ਦਾ ਜਾਣਾ ਮਨ੍ਹਾ ਹੈ। ਉਹ ਮਨ ਦੇ ਵਿੱਚ ਹੀ ਸੋਚਦਾ ਹੈ ਕਿ ਹੁਣ ਤਾਂ ਅੰਦਰ ਜਾ ਕੇ ਹੀ ਪਤਾ ਲੱਗੇਗਾ ਕਿ ਸਿੱਖਾਂ ਦਾ ਅੰਦਰ ਜਾਣਾ ਮਨ੍ਹਾ ਕਿਉਂ ਹੈ। ਜੇਕਰ ਤੁਸੀਂ ਸਾਰੇ ਹੀ ਲੋਕਾਂ ਨੂੰ ਉਹਨਾਂ ਦੀਆਂ ਮੁਸ਼ਕਿਲਾਂ ਦੇ ਹੱਲ ਦੱਸਦੇ ਹੋ ਤਾਂ ਫਿਰ ਸਿੱਖਾਂ ਦੇ ਨਾਲ ਇੱਕ ਸਮੱਸਿਆ ਨੂੰ ਤੁਸੀਂ ਕਿਉਂ ਨਹੀਂ ਹੱਲ ਕਰ ਸਕਦੇ? ਫਕੀਰ ਜੀ ਦੇ ਕੋਲ ਚਲਿਆ ਜਾਂਦਾ ਹੈ। ਕਹਿੰਦੇ ਕਿ ਫਕੀਰ ਜੀ ਨੇ ਉਸ ਨੂੰ ਪੁੱਛਿਆ ਕਿ ਤੁਸੀਂ ਅੰਦਰ ਕਿਸ ਤਰ੍ਹਾਂ ਆ ਗਏ, ਅਸੀਂ ਤਾਂ ਬਾਹਰ ਲਿਖ ਕੇ ਲਗਾਇਆ ਹੈ ਕਿ ਤੁਸੀਂ ਅੰਦਰ ਨਹੀਂ ਆ ਸਕਦੇ। ਤਾਂ ਸਿੱਖ ਨੇ ਕਿਹਾ, ਇਹ ਤਾਂ ਮੈਨੂੰ ਪਤਾ ਹੈ ਕਿ ਤੁਸੀਂ ਲਿਖ ਕੇ ਲਗਾਇਆ ਹੈ, ਪਰ ਮੈਨੂੰ ਇਹ ਦੱਸੋ ਕਿ ਸਾਨੂੰ ਅੰਦਰ ਆਉਣ ਤੋਂ ਮਨਾਹੀ ਕਿਉਂ ਹੈ? ਅਸੀਂ ਕਿਉਂ ਨਹੀਂ ਅੰਦਰ ਆ ਸਕਦੇ? ਤੁਸੀਂ ਸਾਡੀ ਸਮੱਸਿਆ ਦਾ ਹੱਲ ਕਿਉਂ ਨਹੀਂ ਕਰ ਸਕਦੇ? ਤਾਂ ਕਹਿੰਦੇ ਕਿ ਉਸ ਫਕੀਰ ਜੀ ਨੇ ਸਤਿਕਾਰ ਸਾਹਿਤ ਹੱਥ ਜੋੜ ਕੇ ਕਿਹਾ, ਭਾਈ ਜੀ, ਮੈਂ ਤਾਂ ਆਪ ਤੁਹਾਡੇ ਬਾਪੂ ਦਾ ਦਿੱਤਾ ਵਰਤਦਾ ਹਾਂ, ਤੁਹਾਡੇ ਪਿਤਾ ਦਾ ਦਿੱਤਾ ਵਰਤਦਾ ਹਾਂ। ਕਹਿੰਦੇ ਕਿ ਉਹ ਸੰਤ ਫਕੀਰ ਜੀ ਨੇ ਸਾਰੀ ਗੱਲਬਾਤ ਦੱਸੀ ਕਿ ਭਾਈ, ਮੈਂ ਅੰਮ੍ਰਿਤ ਵੇਲੇ ਉੱਠਦਾ ਹਾਂ, ਉੱਠ ਕੇ ਗੁਰੂ ਘਰੇ ਜਾਂਦਾ ਹਾਂ, ਉਹ ਵੀ ਗੁਰੂ ਘਰ ਦੇ ਵਿੱਚ ਫਿਰ ਉੱਥੇ ਸੰਗਤ ਆਉਂਦੀ ਹੈ, ਉਹਨਾਂ ਦੀ ਚਰਨ ਧੂੜ ਇਕੱਠੇ ਕਰਕੇ ਮੈਂ ਲੈ ਆਉਂਦਾ ਹਾਂ। ਫਿਰ ਜਦੋਂ ਮੇਰੇ ਕੋਲ ਕੋਈ ਵੀ ਮਨੁੱਖ ਆਪਣੀ ਸਮੱਸਿਆ ਲੈ ਕੇ ਆਉਂਦਾ ਹੈ ਤਾਂ ਮੈਂ ਉਹ ਨਾਮ ਜਪਣ ਵਾਲੀ ਸੰਗਤ ਦੀ ਚਰਨ ਧੂੜ ਉਹਨਾਂ ਹੀ ਪੁੜੀਆਂ ਦੇ ਵਿੱਚ ਪਾ ਕੇ ਉਹਨਾਂ ਨੂੰ ਫਿਰ ਦੇ ਦਿੰਦਾ ਹਾਂ, ਜਿਹਦੇ ਨਾਲ ਉਹਨਾਂ ਦੀਆਂ ਸਮੱਸਿਆਵਾਂ ਦੂਰ ਹੋ ਜਾਂਦੀਆਂ ਹਨ। ਇਹ ਵਾਰਤਾ ਸੁਣ ਕੇ ਮਹਾਂਪੁਰਖ ਜੀ ਸਮਝਾਉਂਦੇ ਹਨ ਕਿ ਭਾਈ, ਜਿਹੜੇ ਸੁੱਖ ਪਦਾਰਥਾਂ ਦੇ ਲਈ ਅਸੀਂ ਆਪਣੇ ਗੁਰੂ ਨੂੰ ਛੱਡ ਕੇ ਹੋਰਾਂ ਹੀ ਪਾਸਿਆਂ ਤੇ ਤੁਰੇ ਫਿਰਦੇ ਹਾਂ, ਟੂਣੇ ਟੋਟਕੇ ਘਰ ਦੇ ਵਿੱਚ ਕਰਦੇ ਫਿਰਦੇ ਹਾਂ, ਇਹ ਸੁੱਖ ਪਦਾਰਥ ਨਾਮ ਜਪਣ ਵਾਲੀ ਸੰਗਤ ਦੀ ਚਰਨ ਧੂੜ ਤੋਂ ਵੀ ਮਿਲ ਜਾਂਦਾ ਹੈ। ਮਹਾਂਪੁਰਖ ਜੀ ਆਖਦੇ ਹਨ ਕਿ ਜੇਕਰ ਜ਼ਿੰਦਗੀ ਦੇ ਵਿੱਚ ਕੋਈ ਘਾਟ ਰੜਕ ਰਹੀ ਹੈ, ਕੋਈ ਵੀ ਇੱਛਾ ਤੁਹਾਡੀ ਪੂਰੀ ਨਹੀਂ ਹੋ ਰਹੀ, ਤੁਸੀਂ ਕਿਸੇ ਗੱਲ ਤੋਂ ਦੁਖੀ ਹੋ, ਪਰੇਸ਼ਾਨ ਹੋ, ਤਾਂ ਗੁਰੂ ਘਰ ਜਾਓ ਤੇ ਸੰਗਤ ਦੀ ਸੇਵਾ ਕਰੋ, ਸੰਗਤ ਦੇ ਜੂਠੇ ਬਰਤਨ ਮਾਂਜੋ, ਸੰਗਤ ਦੇ ਜੋੜਿਆਂ ਦੀ ਸੇਵਾ ਕਰੋ, ਸੰਗਤ ਦੇ ਵਿੱਚ ਬੈਠ ਕੇ ਨਾਮ ਜਪੋ। ਇੱਥੇ ਮਹਾਂਪੁਰਖ ਜੀ ਬੜੀ ਪਿਆਰੀ ਗੱਲ ਦੱਸਦੇ ਹਨ ਕਿ ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਨਾਮ ਜਪਣ ਵਾਲੀਆਂ ਰੂਹਾਂ ਦੇ ਨਾਲ ਪਾਪੀ ਰੂਹਾਂ ਵੀ ਤਰ ਜਾਂਦੀਆਂ ਹਨ। ਕਿੰਨੇ ਭਾਵੇਂ ਅਸੀਂ ਗਲਤੀਆਂ ਕੀਤੀਆਂ ਹੋਣ, ਗੁਨਾਹ ਕੀਤੇ ਹੋਣ, ਪਰ ਜੇ ਸੰਗਤ ਵਿੱਚ ਜਾਣਾ ਸ਼ੁਰੂ ਕਰ ਦਈਏ, ਸੰਗਤ ਵਿੱਚ ਬੈਠ ਕੇ ਨਾਮ ਜਪਣਾ ਸ਼ੁਰੂ ਕਰ ਦਈਏ, ਤਾਂ ਕਹਿੰਦੇ ਹਨ ਕਿ ਸਾਹਿਬ ਜੀ ਸਾਡੇ ਤੇ ਖੁਸ਼ ਹੋ ਜਾਂਦੇ ਹਨ। ਸੰਗਤ ਦਾ ਭਲਾ ਪਰਮਾਤਮਾ ਜੀ ਕਰਨਾ ਸ਼ੁਰੂ ਕਰ ਦਿੰਦੇ ਹਨ, ਕਿਉਂਕਿ ਸੰਗਤ ਦੇ ਵਿੱਚੋਂ ਚੁਣ ਚੁਣ ਕੇ ਭਲਾ ਨਹੀਂ ਹੁੰਦਾ, ਸਰਬੱਤ ਦਾ ਭਲਾ ਹੋ ਜਾਂਦਾ ਹੈ। ਸਾਰੀ ਹੀ ਸੰਗਤ ਤੇ ਮਿਹਰ ਭਰਿਆ ਹੱਥ ਪਰਮਾਤਮਾ ਦਾ ਬਣ ਜਾਂਦਾ ਹੈ। ਮਹਾਂਪੁਰਖ ਜੀ ਸਮਝਾਉਂਦੇ ਹਨ ਕਿ ਘਰ ਦੀ ਬਰਕਤ ਵਧਾਉਣ ਦੇ ਲਈ, ਘਰ ਦੀ ਸੁੱਖ ਸ਼ਾਂਤੀ ਵਧਾਉਣ ਦੇ ਲਈ ਸਾਨੂੰ ਘਰ ਦੇ ਵਿੱਚ ਕੋਈ ਟੂਣੇ ਟੋਟਕੇ ਉਪਾਅ ਕਰਨ ਦੀ ਲੋੜ ਨਹੀਂ ਹੈ। ਅਸੀਂ ਜਦੋਂ ਆਪਣੇ ਘਰ ਦੇ ਬੂਹੇ ਦੇ ਅੱਗੇ ਬੜੀਆਂ ਹੀ ਵੰਨ ਸੁਵੰਨੀਆਂ ਚੀਜ਼ਾਂ ਲਿਆ ਕੇ ਰੱਖਦੇ ਹਾਂ, ਜੇਕਰ ਉਹਨਾਂ ਨੂੰ ਪੁੱਛਿਆ ਜਾਵੇ ਤਾਂ ਉਹ ਸਭ ਚੀਜ਼ਾਂ ਦੇ ਲਈ ਵੱਖ-ਵੱਖ ਗੱਲਾਂ ਦੱਸਦੇ ਹਨ ਕਿ ਆਹ ਚੀਜ਼ ਘਰ ਦੇ ਪੈਸੇ ਲਈ ਹੈ, ਆਹ ਚੀਜ਼ ਘਰ ਵਿੱਚੋਂ ਮਾੜੀਆਂ ਸ਼ਕਤੀਆਂ ਬਾਹਰ ਕੱਢਣ ਲਈ ਹੈ। ਭਾਵ ਕਿ ਵੱਖ-ਵੱਖ ਚੀਜ਼ਾਂ ਦੇ ਨਾਲ ਵੱਖ-ਵੱਖ ਵਿਚਾਰ ਜੋੜੇ ਜਾਂਦੇ ਹਨ, ਉਹਨਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਹਨ। ਮਹਾਂਪੁਰਖ ਜੀ ਆਖਦੇ ਹਨ ਕਿ ਤੁਹਾਨੂੰ ਵੀ ਇੱਦਾਂ ਦਾ ਕੁਝ ਕਰਨ ਦੀ ਲੋੜ ਨਹੀਂ ਹੈ। ਜੇਕਰ ਤੁਹਾਡੇ ਘਰ ਦੇ ਅੰਦਰ ਗੁਰਬਾਣੀ ਦਾ ਪਾਠ ਹੋ ਰਿਹਾ ਹੈ, ਕੋਈ ਵੀ ਮਾੜੀ ਸ਼ਕਤੀ, ਕੋਈ ਵੀ ਮਾੜਾ ਇਨਸਾਨ ਤੁਹਾਡਾ ਵਾਲ ਵਿੰਗਾ ਨਹੀਂ ਕਰ ਸਕਦਾ।
ਦੂਸਰੀ ਗੱਲ ਮਹਾਂਪੁਰਖ ਜੀ ਸਮਝਾਉਂਦੇ ਹਨ ਕਿ ਜੇਕਰ ਤੁਸੀਂ ਬਰਕਤ ਵਧਾਉਣੀ ਹੈ ਤਾਂ ਫਿਰ ਘਰ ਆਏ ਦਾ ਸਤਿਕਾਰ ਕਰੋ। ਆਪਣੇ ਘਰ ਦੇ ਅੱਗੇ ਉਹੀ ਚੀਜ਼ ਰੱਖੋ ਜਿਹੜੀ ਤੁਹਾਡੇ ਹਿਰਦੇ ਦੇ ਵਿੱਚ ਵਸ ਜਾਵੇ। ਘਰ ਦੇ ਬੂਹੇ ਦੇ ਅੱਗੇ ਤੁਸੀਂ ਹਮੇਸ਼ਾ ਹੀ ਆਉਂਦੇ ਜਾਂਦੇ ਦਾ ਸਤਿਕਾਰ ਰੱਖੋ, ਤਾਂ ਜੋ ਘਰ ਦੇ ਅੰਦਰ ਆਇਆਂ ਨੂੰ ਵੀ ਸਤਿਕਾਰ ਮਿਲੇ, ਘਰ ਤੋਂ ਬਾਹਰ ਜਾਂਦਿਆਂ ਵੀ ਸਤਿਕਾਰ ਹੋਵੇ। ਆਪਾਂ ਇਸ ਗੱਲ ਨੂੰ ਬਹੁਤ ਹੀ ਧਿਆਨ ਵਿੱਚ ਰੱਖਣਾ ਹੈ। ਕਦੇ ਵੀ ਤੁਹਾਡੇ ਦਰ ਤੇ ਕੋਈ ਰੋਟੀ ਪ੍ਰਸ਼ਾਦਾ ਮੰਗਣ ਦੇ ਲਈ ਆਉਂਦਾ ਹੈ, ਉਹ ਕਦੇ ਵੀ ਭੁੱਖਾ ਨਹੀਂ ਜਾਣਾ ਚਾਹੀਦਾ, ਪਾਣੀ ਤੋਂ ਪਿਆਸਾ ਨਹੀਂ ਜਾਣਾ ਚਾਹੀਦਾ। ਗੁਰਸਿੱਖ ਦੇ ਘਰ ਲੋਹ ਲੰਗਰ ਹਮੇਸ਼ਾ ਚੱਲਦੇ ਹੀ ਰਹਿੰਦੇ ਹਨ। ਉਸ ਘਰ ਦੀ ਬਰਕਤ ਫਿਰ ਦਿਨੋਂ ਦਿਨ ਵੱਧਦੀ ਜਾਂਦੀ ਹੈ। ਜੋ ਵੀ ਸਾਡੇ ਘਰ ਦੇ ਵਿੱਚ ਆਉਂਦਾ ਹੈ, ਕੋਸ਼ਿਸ਼ ਕਰੋ ਕਿ ਉਸ ਨੂੰ ਭੋਜਨ ਪ੍ਰਸ਼ਾਦਾ ਛਕਾ ਕੇ ਹੀ ਭੇਜੋ, ਕਿਉਂਕਿ ਕੋਈ ਪਤਾ ਨਹੀਂ ਕਿਹੜੀ ਕਰਮਾਂ ਵਾਲੀ ਰੂਹ ਤੁਹਾਡੇ ਘਰ ਵਿੱਚ ਪ੍ਰਸ਼ਾਦਾ ਛਕ ਕੇ ਜਾਵੇਗੀ, ਕਿਹੜੀ ਤੁਹਾਨੂੰ ਚੰਗੀ ਅਸੀਸ ਦੇ ਜਾਵੇ, ਜਿਹਦੇ ਨਾਲ ਸਾਡੇ ਸਾਰੇ ਹੀ ਕੰਮ ਸਵਾਰੇ ਹੋ ਜਾਣਗੇ। ਇਸ ਤਰ੍ਹਾਂ ਹਰ ਇੱਕ ਦਾ ਸਤਿਕਾਰ ਕਰੋ ਤਾਂ ਵੇਖਣਾ ਪਰਮਾਤਮਾ ਜੀ ਤੁਹਾਡੇ ਘਰ ਵਿੱਚ ਬਰਕਤਾਂ ਦਾ ਵਾਸ ਕਰਦਿਆਂ ਦੇਰ ਨਹੀਂ ਲਗਾਉਣਗੇ। ਤੁਸੀਂ ਜੇਕਰ ਕਿਸੇ ਲੋੜਵੰਦ ਦੀ ਹੈਲਪ ਕਰ ਦਿੰਦੇ ਹੋ, ਕਿਸੇ ਭੁੱਖੇ ਨੂੰ ਪ੍ਰਸ਼ਾਦਾ ਛਕਾ ਦਿੰਦੇ ਹੋ, ਕਿਸੇ ਨੂੰ ਤਨ ਦੇ ਉੱਤੇ ਕੱਪੜਾ ਭੇਂਟ ਕਰ ਦਿੰਦੇ ਹੋ, ਤਾਂ ਵੇਖ ਲੈਣਾ ਇਸ ਦੇ ਨਾਲ ਵੀ ਤੁਹਾਡੇ ਘਰ ਵਿੱਚ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਸੋ ਸਾਧ ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ, ਇਸ ਨੂੰ ਲਾਈਕ ਤੇ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।